ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਠੀਕ ਹੋਵੋਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਆ ਸਕੇ। ਗੱਲ ਕਰਾਂਗੇ ਆਪਾਂ ਅੱਜ 19 ਫਰਵਰੀ 2026 ਦਿਨ ਵੀਰਵਾਰ ਬਾਰੇ। 12 ਰਾਸ਼ੀਆਂ ਦਾ ਰਾਸ਼ੀਫਲ ਦੱਸਾਂਗੇ, ਪੰਚਾਂਗ ਦੱਸਾਂਗੇ ਤੇ ਨਾਲ ਡਿਟੇਲ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਘਰ ਦੀ ਢਲਾਣ ਕਿਸ ਦਿਸ਼ਾ ਵੱਲ ਹੋਣੀ ਹੈ, ਹੋਣ ਦੇ ਨਾਲ ਜਿਹੜਾ ਸ਼ੁਭ ਲਾਭ ਮਿਲਦਾ ਹੈ, ਪੋਜ਼ਿਟਿਵਿਟੀ ਬਣੀ ਰਹਿੰਦੀ ਹੈ। ਤੁਹਾਡੇ ਘਰ ਦੀ ਗਲੀ ਬਾਰੇ ਵੀ ਦੱਸਾਂਗੇ ਤੇ ਮੇਨ ਗੇਟ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਚਰਚਾ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਨਾਲ ਸ਼ੇਅਰ ਵੀ ਵੀਡੀਓ ਜਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਪੰਚਾਂਗ ਬਾਰੇ। 19 ਫਰਵਰੀ 2026 ਦਿਨ ਵੀਰਵਾਰ, ਜੋ ਨਕਸ਼ਤਰ ਚੱਲੇਗਾ ਗੁਰੂ ਦਾ ਨਕਸ਼ਤਰ ਚੱਲੇਗਾ, ਪੂਰਵਾ ਭਾਦਰਾ ਨਕਸ਼ਤਰ ਚੱਲੇਗਾ। ਮੀਨ ਰਾਸ਼ੀ ਦੇ ਵਿੱਚ ਚੰਦਰਮਾ ਜਾਣਗੇ ਦੁਪਹਿਰ 3 ਵਜੇ। ਚੰਦਰ ਦਰਸ਼ਨ ਕਰਨੇ ਅੱਜ ਸ਼ੁਭ ਨੇ, ਦੂਜ ਤਿਥੀ ਰਹੇਗੀ, ਚੰਦਰ ਦਰਸ਼ਨ ਕਰਨੇ ਸ਼ੁਭ ਰਹਿਣਗੇ। ਸੂਰਜ ਜਿਹੜਾ ਸਤਪਿਸ਼ਾ ਨਕਸ਼ਤਰ ਦੇ ਵਿੱਚ ਜਾਏਗਾ ਸ਼ਾਮ। ਸੂਰਜ ਰਾਸ਼ੀ ਨਹੀਂ ਪਰਿਵਰਤਨ ਕਰ ਰਿਹਾ, ਸਿਰਫ ਨਕਸ਼ਤਰ ਚੇਂਜ ਕਰ ਰਿਹਾ। ਸੂਰਜ ਜਾਏਗਾ ਸਤਪਿਸ਼ਾ ਨਕਸ਼ਤਰ ਰਾਹੂ ਦੇ ਨਕਸ਼ਤਰ ਦੇ ਵਿੱਚ ਸ਼ਾਮ 6:30 ਵਜੇ। ਰਾਹੂ ਕਾਲ ਦਾ ਟਾਈਮ ਜੋ ਰਹੇਗਾ 1:30 ਵਜੇ ਤੋਂ 3 ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਇਸ ਟਾਈਮ ਤੇ ਨਵੇਂ ਕੰਮ ਦੀ ਸ਼ੁਰੂਆਤ ਨਹੀਂ ਕੀਤੀ ਜਾਂਦੀ, ਜੋ ਚੱਲਦੇ ਕੰਮ ਨੇ ਉਹਨਾਂ ਦੇ ਵਿੱਚ ਕੋਈ ਟੈਨਸ਼ਨ ਨਹੀਂ ਹੈ। ਬ੍ਰਹਮ ਮਹੂਰਤ ਦਾ ਟਾਈਮ ਜੋ ਰਹੇਗਾ ਸਵੇਰੇ 5:21 ਤੋਂ ਲੈ ਕੇ 6:07 ਤੱਕ ਦਾ ਟਾਈਮ ਬ੍ਰਹਮ ਮਹੂਰਤ ਦਾ ਰਹੇਗਾ। ਇਸ ਟਾਈਮ ਤੇ ਕੀਤੀ ਪਾਠ ਪੂਜਾ ਹਮੇਸ਼ਾ ਹੀ ਸ਼ੁਭ ਲਾਭ ਦਿੰਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਘਰ ਦੀ ਢਲਾਣ ਕਿਸ ਦਿਸ਼ਾ ਵੱਲ ਹੋਣੀ ਚਾਹੀਦੀ ਹੈ। ਆਪਣਾ ਫਰਸ਼ ਹੈ ਜੋ ਹਮੇਸ਼ਾ ਹੀ ਸਾਊਥ ਤੋਂ ਨਾਰਥ ਵੱਲ, ਮਤਲਬ ਦੱਖਣ ਤੋਂ ਉੱਤਰ ਦੇ ਵੱਲ ਢਲਾਣ ਹੋਣੀ ਸ਼ੁਭ ਮੰਨੀ ਜਾਂਦੀ ਹੈ। ਪੂਰਬ ਤੋਂ ਜਿਹੜੀ ਹੈ, ਪੱਛਮ ਤੋਂ ਜਿਹੜੀ ਹੈ ਪੂਰਬ ਦੇ ਵੱਲ ਢਲਾਣ ਹੋਣੀ ਤੇ ਦੱਖਣ ਤੋਂ ਜਿਹੜੀ ਉੱਤਰ ਦੇ ਵੱਲ ਢਲਾਣ ਹੋਣੀ ਪੋਜ਼ਿਟਿਵਿਟੀ ਹੈ ਜਿਹੜੀ ਦਿੰਦੀ ਹੈ। ਇਸ ਦੇ ਨਾਲ ਕਾਫੀ ਫਾਇਦਾ ਹੁੰਦਾ ਹੈ, ਕਿਉਂਕਿ ਇਸ ਤਰਫ ਜਦੋਂ ਢਲਾਣ ਹੁੰਦੀ ਹੈ ਤਾਂ ਘਰ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ ਤੇ ਨਵੇਂ ਰਸਤੇ ਮਿਲਦੇ ਨੇ ਲਾਈਫ ਨੂੰ ਅਪ ਕਰਨ ਦੇ ਲਈ, ਲਾਈਫ ਨੂੰ ਅਪ ਲੈ ਕੇ ਜਾਣ ਦੇ ਲਈ ਰਸਤੇ ਜਿਹੜੇ ਨਿਕਲਦੇ ਨੇ ਤੇ ਪੋਜ਼ਿਟਿਵਿਟੀ ਬਣੀ ਰਹਿੰਦੀ ਹੈ। ਜੇਕਰ ਆਪਣੀ ਗਲੀ ਉੱਚੀ ਹੋਵੇ ਤੇ ਘਰ ਆਪਣਾ ਨੀਵਾਂ ਹੋਵੇ, ਫਿਰ ਭਾਵੇਂ ਆਪਣਾ ਘਰ ਵਾਸਤੂ ਦੇ ਅਨੁਸਾਰ ਹੀ ਕਿਉਂ ਨਾ ਹੋਵੇ, ਫਿਰ ਵੀ ਆਪਾਂ ਨੂੰ ਉਸ ਦੇ ਜਿਹੜੇ ਲਾਭ ਘੱਟ ਮਿਲਦੇ ਨੇ। ਗਲੀ ਦਾ ਹਮੇਸ਼ਾ ਨੀਵਾਂ ਹੋਣਾ, ਘਰ ਦਾ 1 ਤੋਂ 1.5 ਫੁੱਟ ਗਲੀ ਦੇ ਨਾਲੋਂ ਉੱਚਾ ਹੋਣਾ ਮੇਨ ਗੇਟ ਦਾ ਸ਼ੁਭ ਲਾਭ ਦਿੰਦਾ ਤੇ ਪੋਜ਼ਿਟਿਵਿਟੀ ਹੈ ਜਿਹੜੀ ਬਣਦੀ ਹੈ ਤੇ ਨਵੇਂ ਰਸਤੇ ਆਪਾਂ ਨੂੰ ਮਿਲਦੇ ਨੇ। ਜੇਕਰ ਆਪਾਂ ਨੂੰ ਆਪਣੀ ਜ਼ਿੰਦਗੀ ਚਲਾਉਣ ਦੇ ਲਈ ਨਵੇਂ ਰਸਤੇ ਮਿਲਣਗੇ, ਸਹੀ ਰਸਤੇ ਮਿਲਣਗੇ, ਫੇਰ ਹੀ ਆਪਾਂ ਲਾਈਫ ਦੇ ਵਿੱਚ ਅਪ ਕਰ ਸਕਦੇ ਹਾਂ। ਤਾਂ ਤੁਸੀਂ ਨਾਰਥ ਦਿਸ਼ਾ ਦੇ ਵੱਲ ਢਲਾਣ ਰੱਖੋ, ਮੇਨ ਗੇਟ ਉੱਚਾ ਰੱਖੋ ਗਲੀ ਦੇ ਨਾਲੋਂ, ਤਾਂ ਕਿ ਕਾਫੀ ਜ਼ਿਆਦਾ ਤੁਹਾਡੀਆਂ ਪਰੇਸ਼ਾਨੀਆਂ ਹੱਲ ਹੋ ਸਕਣ ਤੇ ਤੁਹਾਨੂੰ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਬਣੀ ਰਹੇ। ਜੋਤਿਸ਼ ਆਪਾਂ ਨੂੰ ਸਹੀ ਰਸਤਾ ਦਿੰਦਾ ਹੈ, ਸਹੀ ਰਸਤਾ ਦੱਸਦਾ ਕਿ ਕਿਸ ਰਸਤੇ ਤੇ ਚੱਲ ਕੇ ਆਪਾਂ ਪਰੇਸ਼ਾਨੀਆਂ ਘੱਟ ਕਰਕੇ ਤੇ ਲਾਈਫ ਨੂੰ ਸਕਸੈਸ ਕਰ ਸਕੀਏ, ਕਿਹੜੇ ਕੰਮ ਆਪਾਂ ਨੂੰ ਕਰਨੇ ਚਾਹੀਦੇ ਨੇ। ਤੇ ਘਰ ਦੀਆਂ ਜਿਹੜੀਆਂ ਦਿਸ਼ਾਵਾਂ ਨੇ, ਇਹ ਵੀ ਕਾਫੀ ਜ਼ਿਆਦਾ ਆਪਣੀ ਲਾਈਫ ਨੂੰ ਜਿਹੜੀਆਂ ਨੇ ਪ੍ਰਭਾਵਿਤ ਕਰਦੀਆਂ ਨੇ। ਜੇਕਰ ਘਰ ਆਪਣਾ ਸਹੀ ਹੈ, ਵਾਸਤੂ ਸਹੀ ਹੈ, ਤਾਂ ਕਾਫੀ ਪਰੇਸ਼ਾਨੀਆਂ ਜਿਹੜੀਆਂ ਉਹ ਘੱਟ ਹੋ ਜਾਂਦੀਆਂ ਨੇ। ਹੁਣ ਗੱਲ ਕਰਦੇ ਆਪਾਂ 12 ਰਾਸ਼ੀਆਂ ਦੇ ਰਾਸ਼ੀਫਲ ਬਾਰੇ। ਸਭ ਤੋਂ ਪਹਿਲਾਂ ਐਰਿਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਸ਼ਨੀ ਚੰਦਰ ਦਾ ਯੋਗ ਬਣੇਗਾ, ਜਿਸ ਨੂੰ ਵਿਸ਼ ਯੋਗ ਵੀ ਕਿਹਾ ਜਾਂਦਾ ਹੈ। ਮੀਨ ਰਾਸ਼ੀ ਦੇ ਵਿੱਚ ਜਾਣਗੇ ਚੰਦਰਮਾ ਦੁਪਹਿਰ 3 ਵਜੇ। ਮੀਨ ਰਾਸ਼ੀ ਦੇ ਵਿੱਚ ਜਾ ਕੇ ਜਿੱਥੇ ਪਹਿਲਾਂ ਤੋਂ ਸ਼ਨੀ ਹੈ, ਸ਼ਨੀ ਚੰਦਰ ਦਾ ਯੋਗ ਬਣੇਗਾ। ਸਭ ਤੋਂ ਪਹਿਲਾਂ ਐਰਿਸ ਯਾਨੀ ਮੇਸ਼ ਰਾਸ਼ੀ ਤੇ ਮੇਸ਼ ਲਗਨ ਵਾਲਿਆਂ ਦੇ ਨਕਸ਼ਤਰ ਗੁਰੂ ਦਾ ਚੱਲੇਗਾ, ਬਹੁਤ ਵਧੀਆ। ਦੁਪਹਿਰ ਤੋਂ ਬਾਅਦ ਚੰਦਰ ਤੁਹਾਡੇ 11ਵੇਂ ਹਾਊਸ ਦੇ ਵਿੱਚੋਂ ਨਿਕਲ ਕੇ 12ਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਚੰਦਰ ਦਾ 12ਵੇਂ ਹਾਊਸ ਦੇ ਵਿੱਚ ਜਾਣ ਕਾਰਨ ਥੋੜੀ ਤੁਹਾਨੂੰ ਚਿੰਤਾ ਰਹਿ ਸਕਦੀ ਹੈ, ਬੀਪੀ ਦਾ ਘਟਣਾ ਜਾਂ ਵਧਣਾ ਹੋ ਸਕਦਾ। ਅੱਜ ਮੱਥੇ ਤੇ ਦੁੱਧ ਦਾ ਤਿਲਕ ਜ਼ਰੂਰ ਲਾਓ ਤਾਂ ਕਿ ਚੰਦਰ ਕਾਇਮ ਹੋਵੇ, ਤੇ ਤੁਸੀਂ ਪੀਲੇ ਕਲਰ ਦਾ ਰੁਮਾਲ ਵੀ ਆਪਣੇ ਕੋਲ ਰੱਖ ਸਕਦੇ ਹੋ ਤਾਂ ਕਿ ਗੁਰੂ ਦੀ ਸਪੋਰਟ ਵੀ ਤੁਹਾਨੂੰ ਮਿਲ ਸਕੇ। ਟੌਰਸ ਯਾਨੀ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਜੋ ਚੰਦਰ 10ਵੇਂ ਹਾਊਸ ਦੇ ਵਿੱਚੋਂ ਨਿਕਲ ਕੇ 11ਵੇਂ ਹਾਊਸ ਦੇ ਵਿੱਚ ਚਲਾ ਜਾਏਗਾ। 11ਵੇਂ ਹਾਊਸ ਦੇ ਵਿੱਚ ਸ਼ਨੀ ਚੰਦਰ ਦੀ ਯੁਤੀ ਬਣੇਗੀ। ਨਕਸ਼ਤਰ ਗੁਰੂ ਦਾ ਚੱਲੇਗਾ, ਜੋ ਕਿ ਤੁਹਾਡਾ ਮਿੱਤਰ ਨਹੀਂ ਹੈ। ਵਾਧੂ ਦੇ ਕੰਮਾਂ ਦਾ ਤੁਸੀਂ ਬੋਝ ਲਓਗੇ। ਵੈਸੇ ਦਿਨ ਤੁਹਾਡਾ ਠੀਕ ਠਾਕ ਹੀ ਜਾਏਗਾ। ਦਿਨ ਨੂੰ ਹੋਰ ਸ਼ੁਭ ਕਰਨ ਦੇ ਲਈ ਪਤਾਸੇ ਕਿਸੇ ਧਾਰਮਿਕ ਸਥਾਨ ਤੇ ਚੜਾ ਸਕਦੇ ਹੋ ਜਾਂ ਪਤਾਸੇ ਦਾ ਸੇਵਨ ਵੀ ਤੁਸੀਂ ਅੱਜ ਕਰ ਸਕਦੇ ਹੋ। ਜੈਮਨੀ ਯਾਨੀ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਅੱਜ ਸ਼ਨੀ ਚੰਦਰ ਦਾ ਜੋ ਯੋਗ ਬਣੇਗਾ 10ਵੇਂ ਹਾਊਸ ਦੇ ਵਿੱਚ ਬਣੇਗਾ। ਨਕਸ਼ਤਰ ਗੁਰੂ ਦਾ ਚੱਲੇਗਾ, ਜੋ ਕਿ ਤੁਹਾਡਾ ਮਿੱਤਰ ਨਹੀਂ ਹੈ। ਤਾਂ ਕੰਮਾਂ ਕਾਰਾਂ ਨੂੰ ਟਾਈਮ ਸਿਰ ਕਰਨਾ, ਕੰਮ ਵਾਲੀ ਜਗ੍ਹਾ ਤੇ ਥੋੜਾ ਸ਼ਾਂਤ ਰਹਿਣਾ, ਰਾਤ ਨੂੰ ਦੁੱਧ ਦਾ ਸੇਵਨ ਨਾ ਕਰਨਾ ਤੇ ਬੱਚਿਆਂ ਨੂੰ ਤੁਸੀਂ ਹਰੀਆਂ ਟੌਫੀਆਂ ਅੱਜ ਦੇ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਕੈਂਸਰ ਯਾਨੀ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦੇ ਜੋ ਅੱਜ ਚੰਦਰਮਾ 8ਵੇਂ ਹਾਊਸ ਦੇ ਵਿੱਚੋਂ ਨਿਕਲ ਕੇ 9ਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਤੁਹਾਡੇ ਲਗਨ ਦਾ ਮਾਲਕ ਹੈ ਤਾਂ ਤੁਹਾਡੇ ਲਈ ਵਧੀਆ। ਜੋ ਗੁਰੂ ਦਾ ਨਕਸ਼ਤਰ ਚੱਲੇਗਾ ਉਹ ਵੀ ਤੁਹਾਡਾ ਮਿੱਤਰ ਹੈ। ਦੁਪਹਿਰ ਤੋਂ ਬਾਅਦ ਕੀਤੇ ਹੋਏ ਕੰਮ ਤੁਹਾਨੂੰ ਲਾਭ ਦੇ ਸਕਦੇ ਨੇ। ਧਾਰਮਿਕ ਸਥਾਨ ਤੇ ਮੱਥਾ ਟੇਕਣਾ ਸ਼ੁਭ ਹੈ ਤੇ ਪੀਲੇ ਫੁੱਲ ਜੇਕਰ ਤੁਸੀਂ ਧਾਰਮਿਕ ਸਥਾਨ ਤੇ ਚੜਾਉਂਦੇ ਹੋ ਤਾਂ ਨੌਵੇਂ ਚੰਦਰ ਨੂੰ ਗੁਰੂ ਦੀ ਸਪੋਰਟ ਮਿਲੇਗੀ ਤੇ ਤੁਹਾਨੂੰ ਜ਼ਿਆਦਾ ਫਾਇਦਾ ਹੋਏਗਾ। ਯਾਨੀ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਚੰਦਰਮਾ ਦੁਪਹਿਰ ਤੋਂ ਬਾਅਦ ਜਾਏਗਾ ਜੀ 8ਵੇਂ ਹਾਊਸ ਦੇ ਵਿੱਚ। ਜੋ ਨਕਸ਼ਤਰ ਚੱਲੇਗਾ ਗੁਰੂ ਦਾ, ਤੁਹਾਡਾ ਮਿੱਤਰ ਹੈ। ਸਿਹਤ ਦਾ ਥੋੜਾ ਧਿਆਨ ਰੱਖੋ, ਮੈਡੀਟੇਸ਼ਨ ਜ਼ਰੂਰ ਕਰਨੀ ਹੈ ਤੁਸੀਂ। ਚੰਦਰ ਨੂੰ ਸ਼ੁਭ ਕਰਨ ਦੇ ਲਈ ਪਤਾਸੇ ਦਾ ਸੇਵਨ ਕਰੋ ਜਾਂ ਪਤਾਸੇ ਧਾਰਮਿਕ ਸਥਾਨ ਤੇ ਵੀ ਦੇ ਸਕਦੇ ਹੋ। ਇਸ ਦੇ ਨਾਲ ਚੰਦਰ ਤੇ ਮੰਗਲ ਤੁਹਾਨੂੰ ਦੋਨੋਂ ਹੀ ਸ਼ੁਭ ਲਾਭ ਦੇਣਗੇ ਤੇ ਦਿਨ ਤੁਹਾਡਾ ਸ਼ੁਭ ਜਾਏਗਾ। ਵਰਗੋ ਯਾਨੀ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਜੋ ਚੰਦਰ ਦੁਪਹਿਰ ਤੋਂ ਬਾਅਦ 6ਵੇਂ ਹਾਊਸ ਦੇ ਵਿੱਚੋਂ ਨਿਕਲ ਕੇ 7ਵੇਂ ਹਾਊਸ ਦੇ ਵਿੱਚ ਚਲਾ ਜਾਏਗਾ। 7ਵੇਂ ਹਾਊਸ ਦੇ ਵਿੱਚ ਜਾਣਾ ਵੈਸੇ ਸ਼ੁਭ ਹੈ, ਲੇਕਿਨ ਜੋ ਨਕਸ਼ਤਰ ਚੱਲੇਗਾ ਗੁਰੂ ਦਾ ਉਹ ਤੁਹਾਡਾ ਮਿੱਤਰ ਨਹੀਂ ਹੈ। ਇਮੋਸ਼ਨਲ ਹੋ ਕੇ ਕੋਈ ਫੈਸਲਾ ਨਾ ਕਰੋ, ਜੋ ਉਹ ਫੈਸਲਾ ਲਓ ਜੋ ਤੁਸੀਂ ਅੱਗੇ ਜਾ ਕੇ ਪੂਰਾ ਕਰ ਸਕੋ।
ਮੱਥੇ ਤੇ ਦੁੱਧ ਦਾ ਤਿਲਕ ਲਾਉਣਾ ਸ਼ੁਭ ਹੈ ਤੇ ਗਾਂ ਨੂੰ ਆਟੇ ਦੇ ਵਿੱਚ ਦੇਸੀ ਖੰਡ ਮਿਲਾ ਕੇ ਪਾ ਸਕਦੇ ਹੋ ਤਾਂ ਕਿ ਚੰਦਰ ਸ਼ੁੱਕਰ ਦੋਨੋਂ ਹੀ ਤੁਹਾਨੂੰ ਸ਼ੁਭ ਲਾਭ ਦੇ ਜਾਣ। ਲਿਬਰਾ ਯਾਨੀ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਗੁਰੂ ਦਾ, ਤੁਹਾਡਾ ਮਿੱਤਰ ਨਹੀਂ ਹੈ। ਚੰਦਰ ਵੀ ਤੁਹਾਡਾ ਪੰਜਵੇਂ ਹਾਊਸ ਦੇ ਵਿੱਚੋਂ ਨਿਕਲ ਕੇ ਦੁਪਹਿਰ ਨੂੰ ਛੇਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਕਿਸੇ ਪੁਰਾਣੇ ਕੰਮਾਂ ਦੀ ਟੈਨਸ਼ਨ ਲੈ ਸਕਦੇ ਹੋ। ਦਿਨ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਆਟੇ ਦੇ ਵਿੱਚ ਸ਼ੱਕਰ ਮਿਲਾ ਕੇ ਕੀੜਿਆਂ ਨੂੰ ਪਾਓ ਤਾਂ ਕਿ ਦਿਨ ਸ਼ੁਭ ਰਹੇ ਤੇ ਮੱਥੇ ਤੇ ਦੁੱਧ ਦਾ ਤਿਲਕ ਵੀ ਜ਼ਰੂਰ ਲਾਉਣਾ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਪੰਜਵੇਂ ਹਾਊਸ ਦੇ ਵਿੱਚ ਚੱਲੇਗਾ। ਚੰਦਰਮਾ ਪੰਜਵੇਂ ਹਾਊਸ ਦੇ ਵਿੱਚ ਸ਼ੁਭ ਹੈ, ਨਕਸ਼ਤਰ ਵੀ ਗੁਰੂ ਦਾ ਸ਼ੁਭ ਹੈ, ਲੇਕਿਨ ਸ਼ਨੀ ਦੇ ਨਾਲ ਯੁਤੀ ਹੋਣ ਕਾਰਨ ਥੋੜੀ ਨੈਗੇਟਿਵ ਸੋਚ ਤੁਹਾਡੀ ਹੋ ਸਕਦੀ ਹੈ। ਚੰਦਰ ਨੂੰ ਸ਼ੁਭ ਕਰਨ ਦੇ ਲਈ ਗਾਂ ਨੂੰ ਰੋਟੀ ਪਾਓ ਤੇ ਨਾਲ ਤੁਸੀਂ ਪਾਣੀ ਦੇ ਵਿੱਚ ਦੁੱਧ ਪਾ ਕੇ ਇਸ਼ਨਾਨ ਵੀ ਕਰ ਸਕਦੇ ਹੋ। ਸੈਜੀਟੇਰੀਅਸ ਯਾਨੀ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਗੁਰੂ ਦਾ ਮਿੱਤਰ ਹੈ, ਤੁਹਾਡੇ ਲਗਨ ਦਾ ਮਾਲਕ ਗੁਰੂ ਹੈ, ਬਹੁਤ ਵਧੀਆ। ਚੰਦਰਮਾ ਤੁਹਾਡਾ ਚੌਥੇ ਹਾਊਸ ਦੇ ਵਿੱਚ ਚੱਲੇਗਾ। ਚੰਦਰ ਵੀ ਚੌਥੇ ਜਿਹੜਾ ਸ਼ੁਭ ਲਾਭ ਦਿੰਦਾ ਹੈ। ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ ਤਾਂ ਕਿ ਸ਼ਨੀ ਚੰਦਰ ਚੌਥੇ ਹਾਊਸ ਦੇ ਵਿੱਚ ਬੈਠੇ ਹੋਏ ਸ਼ਨੀ ਦਾ ਪ੍ਰਭਾਵ ਘਟੇ ਤੇ ਚੰਦਰ ਦਾ ਪ੍ਰਭਾਵ ਜਿਹੜਾ ਜ਼ਿਆਦਾ ਹੋਵੇ। ਕਿਸੇ ਲੋੜਵੰਦ ਨੂੰ ਖਾਣਾ ਵੀ ਦੇ ਸਕਦੇ ਹੋ ਤਾਂ ਕਿ ਸ਼ਨੀ ਵੀ ਸ਼ੁਭ ਲਾਭ ਦੇਵੇ। ਕੈਪਰੀਕੌਨ ਯਾਨੀ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਜੋ ਚੰਦਰ ਸੈਕਿੰਡ ਹਾਊਸ ਦੇ ਵਿੱਚੋਂ ਨਿਕਲ ਕੇ ਥਰਡ ਹਾਊਸ ਦੇ ਵਿੱਚ ਚਲਾ ਜਾਏਗਾ। ਤੀਸਰੇ ਘਰ ਦੇ ਵਿੱਚ ਸ਼ਨੀ ਚੰਦਰ ਦੀ ਯੁਤੀ ਬਣੇਗੀ। ਨਕਸ਼ਤਰ ਗੁਰੂ ਦਾ ਚੱਲੇਗਾ, ਠੀਕ ਠਾਕ ਹੈ, ਕੋਈ ਪ੍ਰੋਬਲਮ ਵੀ ਨਹੀਂ ਕਰੇਗਾ। ਸੱਤਵੇਂ ਹਾਊਸ ਦਾ ਮਾਲਕ ਹੈ ਚੰਦਰ ਤੇ ਚਲਾ ਗਿਆ ਸ਼ਨੀ ਦੇ ਨਾਲ। ਪਾਰਟਨਰ ਨਾਲ ਸੰਬੰਧ ਵਧੀਆ ਰੱਖੋ, ਪਾਰਟਨਰ ਦੀ ਸਲਾਹ ਨਾਲ ਕੰਮ ਕਰੋ। ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ। ਕੱਚੀ ਲੱਸੀ ਦੇ ਵਿੱਚ ਤੁਸੀਂ ਕਾਲੇ ਤਿਲ ਮਿਲਾ ਕੇ ਜੇਕਰ ਸ਼ਿਵਲਿੰਗ ਤੇ ਸ਼ਿਵਲਿੰਗ ਅਭਿਸ਼ੇਕ ਕਰਦੇ ਹੋ ਤਾਂ ਸ਼ਨੀ ਤੇ ਚੰਦਰ ਦੋਨੋਂ ਹੀ ਤੁਹਾਨੂੰ ਸ਼ੁਭ ਲਾਭ ਦੇਣਗੇ। ਐਕੁਏਰੀਅਸ ਯਾਨੀ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਚੰਦਰਮਾ ਅੱਜ ਦੁਪਹਿਰ ਤੋਂ ਲਗਨ ਦੇ ਵਿੱਚੋਂ ਨਿਕਲ ਕੇ ਸੈਕੰਡ ਹਾਊਸ ਦੇ ਵਿੱਚ ਚਲਾ ਜਾਏਗਾ। ਗੁਰੂ ਦਾ ਨਕਸ਼ਤਰ ਹੈ, ਠੀਕ ਠਾਕ ਹੈ, ਕੋਈ ਪ੍ਰੋਬਲਮ ਵੀ ਨਹੀਂ ਕਰੇਗਾ। ਦੂਸਰੇ ਜਾਣਾ ਚੰਦਰ ਦਾ ਜਿਹੜਾ ਸ਼ੁਭ ਹੈ। ਧਾਰਮਿਕ ਸਥਾਨ ਤੇ ਤੁਸੀਂ 2 ਦੁੱਧ ਦੇ ਪੈਕਟ ਦੇ ਸਕਦੇ ਹੋ ਤਾਂ ਕਿ ਦੂਸਰੇ ਬੈਠਾ ਚੰਦਰ ਤੁਹਾਨੂੰ ਸ਼ੁਭ ਲਾਭ ਦੇਵੇ। ਮੱਥੇ ਤੇ ਦੁੱਧ ਦਾ ਤਿਲਕ ਵੀ ਲਾ ਸਕਦੇ ਹੋ ਤਾਂ ਕਿ ਦੂਸਰੇ ਚੰਦਰ ਜਿਹੜਾ ਕਾਇਮ ਰਹੇ। ਪਾਈਸਸ ਯਾਨੀ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ 12ਵੇਂ ਹਾਊਸ ਦੇ ਵਿੱਚੋਂ ਨਿਕਲ ਕੇ ਤੁਹਾਡੇ ਲਗਨ ਦੇ ਵਿੱਚ ਆ ਜਾਏਗਾ ਦੁਪਹਿਰ ਤੋਂ ਬਾਅਦ, ਤਾਂ ਵਧੀਆ ਤੁਹਾਡੇ ਲਈ। ਜੋ ਨਕਸ਼ਤਰ ਚੱਲੇਗਾ ਗੁਰੂ ਦਾ ਉਹ ਵੀ ਵਧੀਆ। ਦੁਪਹਿਰ ਤੋਂ ਬਾਅਦ ਟਾਈਮ ਹੈ ਜਿਹੜਾ ਜ਼ਿਆਦਾ ਵਧੀਆ ਰਹੇਗਾ। ਸ਼ਨੀ ਲਗਨ ਦੇ ਵਿੱਚ ਬੈਠਾ ਹੋਇਆ ਥੋੜਾ ਆਲਸ ਤੁਹਾਨੂੰ ਦੇ ਰਿਹਾ ਹੈ। ਚੰਦਰ ਨੂੰ ਸ਼ੁਭ ਕਰਨ ਦੇ ਲਈ ਪਾਣੀ ਦੇ ਵਿੱਚ ਕੱਚਾ ਦੁੱਧ ਪਾ ਕੇ ਨਹਾਓ ਤੇ ਨਾਲ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੁੱਤਿਆਂ ਨੂੰ ਖਾਣਾ ਪਾਉਂਦੇ ਰਹੋ ਤਾਂ ਕਿ ਲਗਨ ਦੇ ਵਿੱਚ ਬੈਠਾ ਸ਼ਨੀ ਤੁਹਾਨੂੰ ਲਾਭ ਦੇ ਸਕੇ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਯੁੱਤੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਤੁਸੀਂ ਕਿਸੇ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ।
ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।